ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ Chaudhary cloth house Pojewal. ਲਓ ਜੀ, ਨਵੇਂ ਰੇਟ ਆ ਗਏ ਹੈ ਔਰ ਬਹੁਤ ਹੀ ਅੱਛੇ ਰੇਟ ਹੈ। ਦੇਖਦੇ ਰਹੋ ਵੀਡੀਓ ਐਂਡ ਤੱਕ। ਅੱਜ ਦੇ ਧਮਾਕੇ ਰੇਟ ਹੋਣਗੇ ਜੀ ਸਾਰੇ। ਐਨੇ ਵਧੀਆ ਰੇਟ, ਜਿਹੜੇ ਸਾਢੇ ਸੱਤ ਸੌ, ਅੱਠ ਸੌ ਵਾਲੇ ਸੂਟ ਹੈ, ਪੰਜ ਪੰਜ ਸੌ ਰੁਪਏ ਦੇ ਵਿੱਚ ਆ ਗਏ। ਦੇਖਦੇ ਰਹੋ ਵੀਡੀਓ। ਕੈਮਰਿਕ ਦਾ ਸੂਟ, ਪ੍ਰਿੰਟ ਪਿਓਰ ਦੀਆਂ ਚੁੰਨੀਆਂ, ਪੂਰੀ ਕੱਟ, ਰੇਟ ਆ ਗਿਆ ਜੀ ਪੰਜ ਪੰਜ ਸੌ। ਜਦੋਂ ਡਿਜ਼ਾਈਨ ਦੇਖਣ ਦੀ ਗੱਲ ਆਣੀ ਹੈ ਨਾ ਜੀ, ਐਨੇ ਕੁ ਸੂਟ ਆਏ ਆ, ਬਹੁਤ ਅੱਛੇ ਰੇਟ। ਇਹਨਾਂ ਰੇਟਾਂ ਦੇ ਵਿੱਚ ਸੂਟ ਨਹੀਂ ਜੀ ਪਹਿਲਾਂ ਮਿਲਿਆ, ਯਕੀਨ ਕਰਿਓ। ਅੱਠ ਅੱਠ ਸੌ ਰੁਪਏ ਵਾਲੇ ਸੂਟ ਹੈ ਜਿਹੜੇ ਤੁਹਾਨੂੰ ਮੈਂ ਦੇਣ ਲੱਗਿਆ ਪੰਜ ਪੰਜ ਸੌ ਰੁਪਏ ਚ। ਆਹ ਦੇਖੋ ਸੂਟ ਵਿਦ ਵਰਕ, ਆਰੀ ਵਰਕ ਹੋਏ ਵੇ, ਵਧੀਆ ਡਿਜ਼ਾਈਨਿੰਗ, ਪੂਰੀਆਂ ਲੈਂਥਾਂ, ਵੱਡੀਆਂ ਚੁੰਨੀਆਂ। ਕੋਈ ਛੋਟੀਆਂ ਚੁੰਨੀਆਂ ਵਾਲੇ ਸੂਟ ਨਹੀਂ ਜੀ, ਫੁੱਲ ਵੱਡੀਆਂ ਚੁੰਨੀਆਂ ਵਾਲੇ ਸੂਟ। ਬਸ ਜੀ, ਹੁਣ ਐਦਾਂ ਹੀ ਸਿੱਟਦੇ ਜਾਓ। ਐਨੇ ਡਿਜ਼ਾਈਨ ਹੈ, ਐਨੇ ਅੱਛੇ ਰੇਟ ਆ ਗਏ। ਆ ਦੇਖੋ, ਆ ਦੋ ਸੌ ਸੂਟ ਆਇਆ ਜੀ ਹੁਣੇ। ਤੁਹਾਨੂੰ ਅਸੀਂ ਵੈਸੇ ਨਿਗਾਹ ਕਰਾਣੀ ਹੈ, ਦੇਖਦੇ ਜਾਓ ਜੀ। ਉੱਪਰ ਹੀ ਫੋਟੋਆਂ ਲੱਗੀਆਂ ਹੋਈਆਂ ਹੈ। ਸੂਟਾਂ ਦੇ ਡਿਜ਼ਾਈਨ ਕਿਆ ਬਾਤ ਹੈ। ਜਿੰਨੇ ਵੀ ਲੈ ਕੇ ਰੱਖਣੇ ਹੈ, ਵਿਆਹ ਸ਼ਾਦੀ ਦੇ ਲਈ ਲੈ ਕੇ ਰੱਖ ਲਓ, ਦੇਣ ਲੈਣ ਦੇ ਲਈ ਬੈਸਟ ਹੈ। ਜਿਹੜੇ ਰੇਟਾਂ 'ਚ ਸੂਟ ਮਿਲ ਰਹੇ ਹੈ ਨਾ ਜੀ, ਬੈਸਟ ਰੇਟ ਹੈ, ਬੈਸਟ। ਇਸ ਭਾਅ ਦੇ ਵਿੱਚ ਸੂਟ ਨਹੀਂ ਮਿਲਣੇ ਮੁੜ ਕੇ। ਦੇਖੋ ਡਿਜ਼ਾਈਨਿੰਗਾਂ। ਪਿਓਰ ਕਾਟਨ ਦਾ ਆਲ ਓਵਰ ਸੂਟ ਆਂਦਾ ਸੀ ਪੰਜ ਸੌ ਰੁਪਏ ਦਾ ਜੀ। ਪਿਓਰ ਚੁੰਨੀਆਂ ਦੇ ਨਾਲ ਤੁਹਾਨੂੰ ਸੂਟ ਦੇਣ ਲੱਗਿਆ ਪੰਜ ਪੰਜ ਸੌ ਰੁਪਈਆ। ਮੁੜ ਇਹ ਚੀਜ਼ਾਂ ਹੁਣ ਆਣੀਆਂ ਨਹੀਂ, ਜਿੰਨਾ ਪੀਸ ਮਿਲ ਕੋਲ ਪਏ ਤੇ ਸਾਰੇ ਹੀ ਚੱਕ ਲਏ। ਤੁਸੀਂ ਇਹ ਵੀ ਦੇਖ ਲਿਓ, ਜਿਹੜੇ ਮੇਰੇ ਕੋਲ ਵੀ ਛੇ ਸੌ, ਸਾਢੇ ਛੇ ਸੌ, ਸੱਤ ਸੌ ਸੂਟ ਪਏ ਸੀ, ਮੈਂ ਉਹ ਵੀ ਰੇਟ ਇਹੀ ਕਰ ਦਿੱਤੇ, ਕਿਉਂਕਿ ਜਦੋਂ ਮਿਲ ਨੇ ਕੋਈ ਚੀਜ਼ ਤੁਹਾਨੂੰ ਫਾਇਦਾ ਦੇਣਾ ਹੈ, ਤਾਂ ਜੋ ਮੇਰੇ ਕੋਲ ਪਿਆ ਮੈਂ ਉਹ ਵੀ ਚੱਕ ਕੇ ਉਸੇ ਰੇਟ ਕਰ ਦਿੱਤਾ ਜੀ। ਤੁਹਾਡੇ ਨਾਲ ਇਹ ਨਹੀਂ ਹੈ ਕਿ ਪਾਰਸ਼ੈਲਿਟੀ ਕਰਨੀ ਹੈ ਕਿ ਇਹ ਐਦਾਂ ਨਹੀਂ, ਐਦਾਂ ਆਏਗਾ। ਡਿਜ਼ਾਈਨ ਦੇਖਦੇ ਜਾਓ, ਐਨੇ ਸੂਟ ਹੈ, ਰੇਟ ਬਹੁਤ ਅੱਛੇ ਹੈ। ਆ ਦੇਖੋ, ਸਭ ਚੀਜ਼ਾਂ ਇਸੇ ਦੇ ਵਿੱਚ ਹੈ। ਹਰ ਕਸਟਮਰ ਨੂੰ ਪਤਾ ਹੈ ਛੇ ਸੱਤ ਸੌ ਰੁਪਏ ਦੇ ਵਿੱਚ ਸੂਟ ਲਿਆ ਗਿਆ ਹੈ ਔਰ ਜਿਸ ਰੇਟਾਂ ਦੇ ਵਿੱਚ ਆ ਸੂਟ ਤੁਹਾਨੂੰ ਦੇਣ ਲੱਗਿਆ। ਦੇਖੋ, ਜਿੰਨੇ ਸੂਟ ਲੈ ਕੇ ਰੱਖਣੇ ਰੱਖ ਲਓ। ਵਿਆਹ ਸ਼ਾਦੀਆਂ ਦੇ ਵਿੱਚ ਵੀ, ਅਗਰ ਕਿਸੇ ਦੇ ਫਰਵਰੀ ਦੇ ਵਿੱਚ ਵੀ ਜਾ ਕੇ ਵਿਆਹ ਹੈ, ਉਹਨਾਂ ਨੂੰ ਵੀ ਹੁਣ ਲੈ ਕੇ ਰੱਖ ਲੈਣੇ ਚਾਹੀਦੇ ਹੈ। ਦੋ ਚੀਜ਼ਾਂ ਦਾ ਹਮੇਸ਼ਾ ਕਹਿੰਦਾ ਹੁੰਦਾ, ਇੱਕ ਤਾਂ ਚੀਜ਼ਾਂ ਲੈ ਕੇ ਥੋੜ੍ਹ ਥੋੜ੍ਹੀਆਂ ਹੁਣ ਰੱਖਦੇ ਜਾਓ, ਤੁਹਾਨੂੰ ਪਤਾ ਨਹੀਂ ਲੱਗਣਾ ਹੈ ਕਿ ਕਦ ਸੂਟ ਦੇਣ ਲੈਣ ਵਾਲੇ ਲੈ ਵੀ ਹੋ ਗਏ। ਇੱਕ ਪਿਓਰ ਕਾਟਨ ਦੇ ਸੂਟ ਨਹੀਂ ਮਿਲਣੇ ਮੁੜ ਕੇ, ਠੀਕ ਹੈ ਜੀ। ਸਰਦੀਆਂ ਦੇ ਫਿਰ ਤੁਸੀਂ ਨਹੀਂ ਹੈ ਫਰਵਰੀ ਦੇ ਵਿੱਚ ਖਰੀਦਣੇ। ਉਸ ਗੱਲ ਕਰਕੇ ਕਹਿੰਦਾ, ਇਹਨਾਂ ਰੇਟਾਂ 'ਚ ਸੂਟ ਲੈ ਕੇ ਰੱਖ ਦੇਣੇ ਚਾਹੀਦੇ ਹੈਗੇ। ਜਿੰਨੇ ਵੀ ਰੱਖਣੇ ਰੱਖ ਲਓ ਜੀ, ਇਸ ਰੇਟ ਦੇ ਵਿੱਚ ਦੁਬਾਰਾ ਤੋਂ ਸੂਟ ਨਹੀਂ ਆਣੇ। ਆਹੀ ਸੂਟ ਅਗਰ ਲੈਣੇ ਆ ਪਲੇਨ ਚੁੰਨੀ ਦੇ ਨਾਲ, ਆ ਦੇਖੋ।
ਸਿੰਪਲ ਚੁੰਨੀ ਪਿਓਰ ਦੀ ਨਹੀਂ ਚੁੰਨੀ ਲੈਣੀ ਤਾਂ ਆਹੀ ਸੂਟ ਮਿਲ ਜਾਊਗਾ ਚਾਰ ਸੌ ਰੁਪਏ ਚ, ਪ੍ਰਿੰਟ ਪਿਓਰ ਦੀ ਚੁੰਨੀ ਲੈਣੀ ਹੈ ਤਾਂ ਪੰਜ ਸੌ ਚ। ਆਲ ਓਵਰ ਵੀ ਸੈੱਟ ਦਿਓ ਜੀ। ਹਾਂਜੀ, ਆ ਮੇਰੇ ਕੋਲ ਛੇ ਛੇ ਸੌ ਦਾ ਸੂਟ ਪਿਆ ਸੀ, ਮੈਂ ਉਹ ਵੀ ਚੱਕ ਕੇ ਤੁਹਾਡੇ ਲਈ ਪੰਜ ਸੌ ਰੁਪਿਆ ਕਹਿ ਦਿੱਤਾ ਜੀ। ਯਕੀਨ ਕਰਿਓ, ਚਲੋ ਦੁਕਾਨਦਾਰ ਤੇ ਵਿਸ਼ਵਾਸ ਤਾਂ ਆਮ ਤੌਰ ਤੇ ਨਹੀਂ ਹੁੰਦਾ ਹੈ, ਸਾਡੇ ਕੰਮ ਹੀ ਕੁਛ ਇਸ ਤਰ੍ਹਾਂ ਦਾ ਹੁੰਦਾ, ਪਰ ਮੈਂ ਤਾਂ ਗਾਹਕ ਨੂੰ ਇਹ ਗੱਲ ਕਹਿੰਦਾ, ਯਕੀਨ ਕਰ ਲਿਓ, ਸਾਢੇ ਸੱਤ ਸੌ ਦਾ ਸੂਟ ਸੀ। ਚਲੋ ਮੈਂ ਜਿਸ ਰੇਟ ਵੇਚਦਾ ਸੀ ਉਹ ਮੇਰੀ ਆਪਣੀ ਇਮਾਨਦਾਰੀ ਜਾਂ ਜੋ ਵੀ ਹੈ, ਠੀਕ ਹੈ ਜੀ। ਅਸੀਂ ਰੇਟ ਛੇ ਸੌ ਰੁਪਿਆ ਲਾਸਟ ਵੇਚਿਆ ਸੀ, ਮੇਰੀ ਆਪਣੀ ਖਰੀਦ ਸੀ ਸੂਟ ਦੀ ਪੰਜ ਸੌ ਅੱਸੀ, ਪੰਜ ਸੌ ਪਝੱਤਰ, ਮੈਂ ਆਪਣੀ ਜੇਬੋਂ ਪੈਸੇ ਪਾਤੇ ਕਿ ਕਸਟਮਰ ਦੇ ਨਾਲ ਇਹ ਨਹੀਂ ਹੋਣਾ ਚਾਹੀਦਾ ਕਿ ਨਹੀਂ। ਪਿਓਰ ਕੈਮਰਿਕ ਦੇ ਸੂਟ ਹੈ, ਡਿਜ਼ਾਈਨ ਬਹੁਤ ਸੋਹਣੇ, ਸਾਰੇ ਪਿਓਰ ਚੁੰਨੀਆਂ ਦੇ ਨਾਲ। ਹਾਂ, ਪੀਸ ਦਿਖਾਇਓ ਖੁੱਲਾ। ਆ ਦੇਖੋ, ਪਿਓਰ ਕੈਮਰਿਕ ਪ੍ਰਿੰਟ ਪਿਓਰ ਦੀਆਂ ਚੁੰਨੀਆਂ। ਸੂਟ ਦਾ ਰੇਟ ਕੀ ਆ ਗਿਆ ਜੀ? ਪੰਜ ਪੰਜ ਸੌ ਰੁਪਿਆ। ਮੇਲਾ ਹੀ ਹੈ ਜੀ, ਲੁੱਟ ਲਓ ਮੇਲਾ ਜਿੱਦਾਂ ਕਿਹਾ ਜਾਂਦਾ ਹੈਗਾ। ਇਸ ਭਾਅ ਦੇ ਵਿੱਚ ਨਾ ਸੂਟ ਆਣ ਨਾ ਮੁੜ ਕੇ ਮਿਲਣ। ਜਦੋਂ ਅਗਲਾ ਸੀਜ਼ਨ ਵੀ ਇਹ ਸੂਟ ਦਾ ਆਣਾ ਹੈ ਤਾਂ ਉਸ ਟਾਈਮ ਵੀ ਇਹ ਜਿਹੜਾ ਸੂਟ ਹੈ ਸਾਢੇ ਸੱਤ ਸੌ ਤੋਂ ਵਿਕਣਾ ਸ਼ੁਰੂ ਹੁੰਦਾ ਹੈ ਜੀ। ਇਹ ਤਾਂ ਲੈ ਕੇ ਰੱਖ ਲੈਣੇ ਚਾਹੀਦੇ ਆ ਜੀ ਮਿੱਲਾਂ ਨੂੰ ਜਾਂ ਸਾਨੂੰ ਕਹਿ ਲਓ। ਮੈਂ ਹੁਣ ਮੰਨ ਲਓ ਇੰਨਾ ਸਰਮਾਇਆ ਸਾਡੇ ਕੋਲ ਵੀ ਨਹੀਂ ਹੁੰਦਾ ਕਿ ਆਪਾਂ ਇਹਨਾਂ ਸੂਟਾਂ ਨੂੰ ਅਲੱਗ ਗੱਠਾਂ ਬਣਵਾ ਕੇ ਰੱਖ ਦਈਏ, ਪੈਸਾ ਅਲੱਗ ਰੱਖ ਦਈਏ ਕਿ ਅਗਲੇ ਸੀਜ਼ਨ ਦੇ ਸਟਾਰਟਿੰਗ ਤੇ ਹੀ ਵੱਧ ਵੇਚੀਏ, ਪਰ ਉਹ ਚੀਜ਼ਾਂ ਨਹੀਂ ਹੋ ਪਾਣੀਆਂ। ਲਓ, ਇੱਕ ਡਿਜ਼ਾਈਨ ਤੁਹਾਨੂੰ ਦਿਖਾਉਂਦਾ, ਨੌ ਸੌ ਪੰਜਾਹ ਰੁਪਏ ਦਾ ਸੂਟ ਸੀ ਜੀ, ਤੁਹਾਨੂੰ ਸਭ ਨੂੰ ਪਤਾ ਹੋਣਾ ਤੁਸੀਂ ਕਿੰਨੇ ਦਾ ਖਰੀਦਿਆ ਹੋਇਆ। ਆਹ ਦੇਖੋ ਆ ਡਿਜ਼ਾਈਨ, ਇਹ ਸੂਟ ਮਿਲੂਗਾ ਸਾਢੇ ਪੰਜ ਸੌ ਰੁਪਏ ਦੇ ਵਿੱਚ। ਬਹੁਤ ਹੀ ਸੋਹਣਾ ਸੂਟ ਸਾਢੇ ਪੰਜ ਸੌ ਰੁਪਏ ਦੇ ਵਿੱਚ ਜੀ। ਆ ਦੇਖੋ ਜੀ, ਮੇਰੇ ਆਪਣੀ ਜੇਬੋਂ ਬਹੁਤ ਪੈਸਾ ਪੈ ਗਿਆ ਇਸ ਸੂਟ 'ਚ ਸਾਢੇ ਪੰਜ ਸੌ 'ਚ ਜੀ। ਉਹ ਵਾਲੇ ਸਾਰੇ ਪੰਜ ਸੌ 'ਚ, ਸਾਢੇ ਪੰਜ ਸੌ 'ਚ ਇਹ ਡਿਜ਼ਾਈਨ ਹੋ ਗਿਆ ਜੀ। ਇੱਕ ਉਹ ਦਿਖਾ ਦਿਓ ਜੀ ਜਿਹੜਾ ਸਾਢੇ ਸੱਤ ਸੌ ਰੁਪਏ ਦਾ ਸੂਟ ਸੀ। ਲਓ, ਆ ਵੀ ਇਸੇ ਰੇਟ ਸਾਢੇ ਪੰਜ ਸੌ 'ਚ ਹੀ। ਬਥੇਰਾ ਮੈਂ ਆ ਸੂਟ ਵੇਚਿਆ ਹੋਇਆ, ਹਰ ਗਾਹਕ ਨੂੰ ਪਤਾ ਹੈ। ਸਾਢੇ ਸੱਤ ਸੌ ਦਾ ਸੂਟ ਸੀ, ਇਹ ਵੀ ਸਾਢੇ ਪੰਜ ਸੌ ਰੁਪਏ ਦੇ ਵਿੱਚ ਜੀ। ਆਹ ਦੇਖੋ ਜੀ, ਇਹ ਵੀ ਸਾਢੇ ਪੰਜ ਸੌ 'ਚ। ਇਹ ਦੋ ਡਿਜ਼ਾਈਨ ਸਾਢੇ ਪੰਜ ਸੌ 'ਚ, ਬਾਕੀ ਸਾਰਾ ਹੀ ਡਿਜ਼ਾਈਨ। ਕਿਉਂ ਇਹ ਸਾਢੇ ਸੱਤ ਸੌ ਵਾਲੇ ਸੂਟ ਸੀ ਸਾਢੇ ਪੰਜ ਸੌ 'ਚ, ਜਿਹੜੇ ਛੇ ਸੌ, ਸਾਢੇ ਛੇ ਸੌ ਵਾਲੇ ਸੂਟ ਸੀ, ਸੱਤ ਸੌ ਵਾਲੇ ਸੂਟ ਸੀ, ਉਹ ਪੰਜ ਸੌ ਰੁਪਏ ਦੇ ਵਿੱਚ ਕਰ ਦਿੱਤੇ ਜੀ।
ਉਹ ਸਾਰੇ ਆਏ ਆ ਜੀ ਸਿੰਗਲ ਸਿੰਗਲ ਡਿਜ਼ਾਈਨ ਦੇ ਵਿੱਚ, ਜਿਹੜੀ ਰਿਐਲਿਟੀ ਹੈ ਪੰਜ ਸੌ ਵਾਲੇ, ਜਿਹਦਾ ਮਿਲ ਕੋਲ ਕਿਸੇ ਕੋਈ ਛੇ ਸੂਟ ਪਏ, ਕੋਈ ਦੋ ਸੂਟ ਪਏ, ਕੋਈ ਇੱਕ ਡਿਜ਼ਾਈਨ। ਇਹ ਹੈ ਸੈੱਟ ਵਾਈਜ਼। ਜਿਹੜਾ ਸੈੱਟ ਵਾਈਜ਼ ਹੈ ਉਹ ਪੰਜਾਹ ਰੁਪਏ ਵੱਧ ਸੀ, ਬਾਕੀ ਸਾਰਾ ਤੁਹਾਨੂੰ ਉਸ ਰੇਟ ਤੇ ਦੇ ਦਿੱਤਾ। ਲਿਆਓ ਜੀ ਮਸਲੀਨ ਦੁਪੱਟਾ। ਸੂਟ ਦੇਖਦੇ ਜਾਓ, ਐਨੇ ਵਧੀਆ ਰੇਟ, ਐਨੇ ਵਧੀਆ ਕੱਪੜੇ, ਬਹੁਤ ਟੌਪ ਦੇ ਰੇਟ ਦੇ ਵਿੱਚ ਇਹ ਚੀਜ਼ਾਂ ਮਿਲਣ ਲੱਗ ਪਈਆਂ ਜੀ। ਇਹਨਾਂ ਰੇਟਾਂ ਦੇ ਵਿੱਚ ਤਾਂ ਲੋਕ ਸੋਚਦੇ ਹੁੰਦੇ ਕਿ ਕਦ ਕ ਆਊਗਾ ਇਹ ਰੇਟ, ਕਦ ਲੈ ਕੇ ਰੱਖ ਲਈਏ। ਇਸ ਵਾਰ ਰੇਟ ਘੱਟ ਹੀ ਨਹੀਂ ਸੀ ਰਹੇ ਹੈ ਜੀ। ਇਹ ਵੀ ਬਸ ਯਕੀਨ ਕਰਿਓ, ਕੁਛ ਮੀਂਹਾਂ ਨੇ ਕਰ ਦਿੱਤਾ, ਨਹੀਂ ਮਿੱਲਾਂ ਨਹੀਂ ਰੇਟ ਘਟਾ ਰਹੀਆਂ, ਕਿਉਂਕਿ ਇਸ ਵਾਰ ਅਕਤੂਬਰ ਦੇ ਵਿੱਚ ਹੀ ਵਿਆਹ ਬਹੁਤ ਆ ਗਏ ਵੇ। ਹੁਣ ਅਕਤੂਬਰ ਨਵੰਬਰ ਦੇ ਵਿੱਚ ਜਿਨ੍ਹਾਂ ਦੇ ਮੈਰਿਜ ਆਏ, ਉਹਨਾਂ ਨੇ ਸਿਆਲ ਦਾ ਸੂਟ ਥੋੜੀ ਖਰੀਦਣਾ ਜੀ, ਉਹਨਾਂ ਨੇ ਰਿਸ਼ਤੇਦਾਰੀ 'ਚ ਦੇਣ ਲੈਣ ਲਈ ਵੀ ਆਹੇ ਸੂਟ ਖਰੀਦਣੇ ਜੀ। ਬਹੁਤ ਵਧੀਆ ਦੁਪੱਟੇ, ਵਧੀਆ ਕੱਪੜਾ ਡਿਜੀਟਲ, ਰੰਗ ਨਹੀਂ ਜਾਊਗਾ। ਪੰਜ ਪੰਜ ਸੌ ਰੁਪਏ ਦੇ ਵਿੱਚ ਸੂਟ ਜੀ, ਰੱਖ ਲਓ ਜਿੰਨੇ ਲੈ ਕੇ ਰੱਖਣੇ ਜੀ, ਬਹੁਤ ਵਧੀਆ। ਆਹ ਡਿਜ਼ਾਈਨ ਖੋਲਿਓ ਜੀ, ਇਹ ਵੀ ਪੰਜ ਸੌ ਦੇ, ਜਦ ਕਿ ਇਹ ਡਿਜੀਟਲ ਤੇ ਡਿਜ਼ਾਈਨਿੰਗ ਹੋਰ ਕੀਤੀ ਗਈ ਹੈ। ਇਹਦੇ ਨਾਲ ਜਦ ਕਿ ਚੁੰਨੀ ਲਗਾਤੀ, ਨਾਲ ਮਿਰਰ ਵਰਕ ਦਾ ਡਿਜ਼ਾਈਨ ਕੀਤਾ ਗਿਆ ਜੀ। ਆਹ ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ, ਕੱਪੜਾ ਬਹੁਤ ਸੋਹਣਾ, ਨਾਲ ਲਗਾਈ ਗਈ ਹੈ ਸਿੰਪਲ ਚੁੰਨੀ ਪੰਜ ਸੌ ਰੁਪਏ ਦੇ ਵਿੱਚ ਜੀ। ਇਹ ਵੀ ਬਹੁਤ ਵਧੀਆ ਰੇਟ ਜੀ, ਇਹ ਵੀ ਪੰਜ ਸੌ। ਆਹ ਡਿਜ਼ਾਈਨ ਵੀ ਸਾਰੇ ਪੰਜ ਸੌ ਚ ਜੀ। ਆਹ ਦੇਖੋ, ਆਹ ਡਿਜ਼ਾਈਨ ਸਭ ਪੰਜ ਪੰਜ ਸੌ ਰੁਪਏ ਦੇ ਵਿੱਚ ਜੀ। ਬਹੁਤ ਅੱਛੇ ਰੇਟ ਹੈ, ਲੈ ਕੇ ਰੱਖ ਲਓ, ਵਧੀਆ ਰਹੋਗੇ ਜੀ ਇਹਨਾਂ ਚੀਜ਼ਾਂ ਦੇ ਵਿੱਚ ਜੀ। ਆਹ ਦੇਖੋ ਜੀ, ਕੁਝ ਸਿੰਗਲ ਪੀਸ ਹੈ, ਸਾਢੇ ਤਿੰਨ ਤਿੰਨ ਸੌ ਰੁਪਏ ਦੇ ਵਿੱਚ ਸੂਟ ਦੇਵਾਂਗੇ ਜੀ। ਆਹ ਦੁਪੱਟਾ ਸੂਟ ਮੈਂ ਇਸ ਦੀ ਵੀਡੀਓ ਤਾਂ ਨਹੀਂ ਬਣਾਈ, ਮੇਰੇ ਪਾਸ ਸਿਰਫ ਚਾਰ ਸੂਟ ਹੈ, ਜ਼ਿਆਦਾ ਸੂਟ ਹੀ ਨਹੀਂ ਹੈ, ਸਿਰਫ ਚਾਰ ਚਾਰ ਸੌ ਰੁਪਏ ਵਾਲਾ ਉਹ ਸਿਰਫ ਆਹੀ ਰਹਿ ਗਿਆ। ਹੁਣ ਜਿਹੜਾ ਮੈਂ ਮੰਨ ਲਓ ਪਹਿਲਾਂ ਆਹ ਆਹ ਦੇਖੋ, ਆਹ ਸੂਟ ਜਿਹੜੇ ਪੰਜ ਪੰਜ ਸੌ ਚੋਂ ਅੱਜ ਮੈਂ ਵੇਚ ਰਿਹਾ, ਛੇ ਛੇ ਸੌ, ਸਾਢੇ ਛੇ ਸੌ ਦਾ ਰੇਟ ਸੀ ਸੂਟ ਦਾ, ਸਭ ਪੰਜ ਸੌ ਚ ਕਰ ਦਿੱਤੇ ਗਏ ਹੈ ਜੀ। ਆਹ ਲਓ ਡਿਜ਼ਾਈਨਰ ਸੂਟ ਚਾਰ ਚਾਰ ਸੌ ਰੁਪਏ ਚ, ਫੁੱਲ ਲੈਂਥਾਂ, ਸਭ ਕੁਝ ਵਧੀਆ, ਚੁੰਨੀ ਸੈਮੀ ਹੈ, ਇਹ ਚਾਰ ਸੌ ਰੁਪਏ ਚ ਲੈ ਜਾਓ ਜੀ। ਪਿਓਰ ਚੁੰਨੀ ਦੇ ਕੁਝ ਸੂਟ ਪਏ ਆ ਸਿੰਗਲ ਸਿੰਗਲ ਡਿਜ਼ਾਈਨ ਦੇ ਵਿੱਚ, ਇਹ ਤੁਹਾਨੂੰ ਦੇਵਾਂਗੇ ਪਿਓਰ ਚੁੰਨੀਆਂ ਦੇ ਨਾਲ। ਬਹੁਤ ਹੀ ਅੱਛਾ ਰੇਟ, ਸਾਢੇ ਚਾਰ ਸੌ ਰੁਪਿਆ ਰੇਟ ਹੈ ਜੀ ਇਸ ਸੂਟਾਂ ਦਾ। ਔਰ ਅਗਰ ਤੁਸੀਂ ਇਹਦੇ ਵਿੱਚੋਂ ਜ਼ਿਆਦਾ ਪੀਸ ਖਰੀਦ ਲਏ ਤਾਂ ਮੈਂ ਹੋਰ ਲੈਸ ਕਰ ਦਊਂਗਾ। ਥੋੜੇ ਹੀ ਪੀਸ ਹੈ, ਕੋਈ ਜ਼ਿਆਦਾ ਨਹੀਂ ਹੈ, ਇਹ ਚੀਜ਼ ਪਹਿਲਾਂ ਦੱਸ ਦਿੰਦਾ ਜੀ। ਇਹਨਾਂ ਰੇਟਾਂ ਦੇ ਵਿੱਚ ਬੈਸਟ ਹੈ ਜੀ। ਲਿਆਓ ਜੀ, ਹੁਣ ਲਿਆਓ ਬਰਬਰੀ, ਕਰੀਏ ਫਾਇਦੇ ਭੈਣ ਭਾਈਆਂ ਦੇ। ਲਓ ਜੀ, ਮੈਚਿੰਗ ਬਰਬਰੀ ਆ ਗਿਆ ਹੈ, ਬਹੁਤ ਹੀ ਸੋਹਣੇ ਡਿਜ਼ਾਈਨ, ਪਿਓਰ ਬਰਬਰੀ ਦੀ ਮੈਚਿੰਗ। ਖਾਸ ਗੱਲ ਇਹਨਾਂ ਦੀ ਬਾਟਮ ਦਾ ਕੱਪੜਾ ਵਧੀਆ ਲੱਗਿਆ ਹੁੰਦਾ ਜੀ, ਇਹ ਨਹੀਂ ਹੈ ਕਿ ਵੈਸੇ ਹੀ ਬਹੁਤ ਅੱਛੇ ਕੱਪੜੇ ਲੱਗੇ ਹੋਏ ਆ। ਬਰਬਰੀ ਦੇ ਹੀ ਦੁਪੱਟੇ, ਆ ਦੇਖੋ, ਬਰਬਰੀ ਦੇ ਹੀ ਆਣਗੇ ਦੁਪੱਟੇ। ਸੂਟਾਂ ਦਾ ਰੇਟ ਹੋ ਗਿਆ ਪੰਦਰਾਂ ਪੰਦਰਾਂ ਸੌ, ਕਿਤੇ ਮਹਿੰਗੇ ਰੇਟ ਸੀ, ਪੰਦਰਾਂ ਪੰਦਰਾਂ ਸੌ। ਡਿਜ਼ਾਈਨ ਦੇਖਦੇ ਜਾਓ, ਮੈਚਿੰਗ ਸੂਟ ਹੈ। ਰੰਗ ਜਿਹੜੇ ਤੁਹਾਨੂੰ ਦਿਖਾਣੇ ਆ ਉਹੀ ਮਿਲਣੇ ਆ, ਹੋਰ ਨਹੀਂ ਆਣੇ। ਇੱਕ ਮੰਨ ਲਓ ਤੁਸੀਂ ਸਾਨੂੰ ਕਹੋਗੇ ਜੀ ਇਹਦੇ 'ਚ ਹੋਰ ਕਲਰ ਦਿਖਾ ਦਿਓ, ਨਹੀਂ ਹੈ ਮੇਰੇ ਕੋਲ, ਜੋ ਹੈ ਉਹੀ ਤੁਹਾਨੂੰ ਦਿਖਾ ਰਿਹਾ। ਸਭ ਪੰਦਰਾਂ ਪੰਦਰਾਂ ਸੌ ਚ ਕਰਤੇ ਜੀ। ਆ ਮੈਚਿੰਗ ਸੂਟ ਹੈ ਜੀ। ਆ ਦੇਖੋ ਜੀ, ਬਲੈਕ ਡਿਜ਼ਾਈਨਿੰਗ ਦੇ ਵਿੱਚ ਹੈ ਜੀ ਪੰਦਰਾਂ ਸੌ ਚ। ਆ ਡਿਜ਼ਾਈਨ ਕਿਤੇ ਵਧੀਆ, ਆ ਦੇਖੋ ਡਿਜ਼ਾਈਨਿੰਗ, ਸਭ ਡਿਜ਼ਾਈਨ ਇਸੇ ਦੇ ਵਿੱਚ ਹੈ ਜੀ। ਆ ਸਭ ਡਿਜ਼ਾਈਨਿੰਗ ਇਸੇ ਦੇ ਵਿੱਚ ਆਏਗੀ ਜੀ। ਆ ਦੇਖੋ, ਲਿਆਓ ਜੀ, ਇੱਕ ਮੈਚਿੰਗ ਡਿਜ਼ਾਈਨ ਦੇ ਵਿੱਚ ਤੁਹਾਨੂੰ ਹੋਰ ਦਿਖਾਉਂਦੇ ਆ। ਵਿਦ ਵਰਕ ਅੱਜ ਕੱਲ ਆ ਰਹੇ ਆ ਜਿਨ੍ਹਾਂ ਦੇ ਨਾਲ। ਆ ਲਓ ਜੀ ਡਿਜ਼ਾਈਨਿੰਗ, ਬਰਬਰੀ ਡਿਜ਼ਾਈਨਿੰਗ, ਬੈਕ ਪੱਲਾ ਵੀ ਪ੍ਰਿੰਟ ਹੈ। ਇਹ ਆ ਜਾਏਗੀ ਜੀ ਬਾਟਮ। ਲਿਆਓ ਜੀ, ਇਹਦਾ ਦੁਪੱਟਾ ਆਏਗਾ ਜੀ ਪਿਓਰ ਦਾ, ਪਿਓਰ ਦਾ ਪ੍ਰਿੰਟ ਦੁਪੱਟਾ, ਲੈਸ ਡਿਜ਼ਾਈਨ, ਬਹੁਤ ਸੁੰਦਰ ਡਿਜ਼ਾਈਨ ਲਗਾਇਆ ਗਿਆ ਜੀ। ਦੇਖੋ ਲੈਸ ਦਾ ਡਿਜ਼ਾਈਨ, ਪਿਓਰ ਕਾਟਨ ਤੇ ਲੈਸ ਡਿਜ਼ਾਈਨ ਹੈ ਜੀ। ਇਹ ਆਏਗਾ ਬਰਬਰੀ ਦੇ ਸੂਟ ਤੇ ਪੱਲੇ ਦਾ ਡਿਜ਼ਾਈਨ ਜੀ। ਇਹ ਆਏਗਾ ਜੀ ਸਾਢੇ ਸੋਲਾਂ ਸੌ ਰੁਪਏ ਦੇ ਵਿੱਚ ਡਿਜ਼ਾਈਨ। ਇਹ ਸਾਰੇ ਡਿਜ਼ਾਈਨ ਸਾਢੇ ਸੋਲਾਂ ਸੌ। ਲਓ ਜੀ, ਨੈਕਸਟ ਦੇਖੋ ਜੀ, ਬਰਬਰੀ ਮੈਚਿੰਗ, ਇਹਦੇ ਉੱਤੇ ਕੀਤਾ ਗਿਆ ਇਹ ਵਰਕ, ਪਾਈਪਿੰਗ ਦਾ ਤੇ ਮੋਤੀ ਵਰਕ ਹੈ ਜੀ ਫਰੰਟ ਪੱਲੇ ਦੇ ਉੱਤੇ। ਮੈਚਿੰਗ ਸਲਵਾਰ ਦਾ ਕੱਪੜਾ ਆਏਗਾ, ਬਰਬਰੀ ਦਾ ਦੁਪੱਟਾ। ਇਹ ਸੂਟ ਆਏਗਾ ਜੀ ਦੋ ਹਜ਼ਾਰ ਰੁਪਏ ਦਾ, ਦੋ ਦੋ ਹਜ਼ਾਰ ਦਾ ਸੂਟ ਹੈ। ਰੰਗ ਦੇਖਿਓ, ਟੌਪ ਦੇ ਰੰਗ ਆ ਰਹੇ ਜੀ, ਇੱਕ ਤੋਂ ਇੱਕ ਟੌਪ ਦੇ ਕਲਰ ਵਧੀਆ ਚ। ਆ ਦੇਖੋ ਜੀ, ਸਭ ਇਸੇ ਦੇ ਵਿੱਚ ਹੈ ਜੀ। ਦੋ ਦੋ ਹਜ਼ਾਰ ਰੁਪਏ ਦੇ ਵਿੱਚ ਬਰਬਰੀ ਦੇ ਸੂਟ ਵਧੀਆ ਡਿਜ਼ਾਈਨਿੰਗਾਂ ਦੇ ਨਾਲ। ਆ ਦੇਖੋ ਜੀ, ਇਹ ਸਭ ਡਿਜ਼ਾਈਨਿੰਗ। ਇੱਕ ਆ ਸੂਟ ਖੋਲਿਓ ਜੀ ਪੀਸ, ਬਸ ਏਦਾਂ ਹੀ ਦਿਖਾ ਦਿਓ, ਇਹਦਾ ਵੀ ਵਰਕ ਦਿਖਾ ਦਈਏ। ਆ ਦੇਖੋ ਜੀ, ਇਹਦੇ ਫਰੰਟ ਪੱਲੇ ਤੇ ਇਹ ਆਏਗਾ ਜੀ ਡੋਰੀ ਵਰਕ ਨਾਲ ਪਾਈਪਿੰਗ, ਜੋ ਵੀ ਹੈਂਡ ਵਰਕ ਕੀਤਾ ਗਿਆ। ਉਹਨਾਂ ਚੀਜ਼ਾਂ ਦੇ ਰੇਟ ਜੋ ਵੱਧਦੇ ਆ ਉਸ ਹਿਸਾਬ ਦੇ ਨਾਲ ਵਧੇ ਗਏ ਆ ਜੀ। ਆਹ ਦੇਖੋ ਜੀ, ਬਰਬਰੀ ਦੇ ਨਾਲ ਦੁਪੱਟੇ ਦੋ ਹਜ਼ਾਰ ਰੁਪਏ ਦੇ ਵਿੱਚ। ਲਿਆਓ ਜੀ, ਜਾਮ ਦਾ ਸੂਟ ਦੁਬਾਰਾ ਤੋਂ ਆ ਗਿਆ। ਕੱਲ ਕਸਟਮਰ ਦੁਬਾਰਾ ਮੁੜ ਕੇ ਗਏ ਸੀ। ਬਹੁਤ ਸੋਹਣਾ ਡਿਜ਼ਾਈਨ ਹੈ, ਪਿਛਲੇ ਹਫਤੇ ਆਇਆ ਸੀ ਗਿਆਰਾਂ ਸੌ ਰੁਪਏ ਦੇ ਵਿੱਚ ਡਿਜ਼ਾਈਨ। ਦਿਖਾ ਦਿਓ ਜੀ। ਆ ਲਓ ਜੀ, ਆਲ ਓਵਰ ਜਾਮ, ਗਲੇ ਦਾ ਡਿਜ਼ਾਈਨ, ਆਏਗਾ ਜੀ ਪੱਲੇ ਦਾ ਡਿਜ਼ਾਈਨ। ਪਿਓਰ ਦੇ ਆਣਗੇ ਜੀ ਦੁਪੱਟੇ, ਟੂ ਸਾਈਡ ਲੈਸ ਦੇ ਨਾਲ, ਸੌਰੀ, ਐਮਬ੍ਰੋਇਡਰੀ ਦੇ ਨਾਲ। ਕਲਰ ਦੇਖੋ ਜੀ, ਗਿਆਰਾਂ ਗਿਆਰਾਂ ਸੌ ਰੁਪਏ ਦੇ ਵਿੱਚ ਕਲਰ ਬਹੁਤ ਸੋਹਣੇ ਆ ਰਹੇ ਆ ਜੀ। ਬਹੁਤ ਹੀ ਵਧੀਆ ਕਲਰ ਇਸ ਤਰ੍ਹਾਂ ਦੇ ਆਣਗੇ ਜੀ ਕਲਰ। ਇਹ ਚੀਜ਼ਾਂ ਆਣਗੀਆਂ ਜੀ। ਬਾਕੀ ਤੁਸੀਂ ਰੇਟ ਦੇਖ ਲਏ, ਰੇਟ ਕਾਫੀ ਜ਼ਿਆਦਾ ਘਟਾ ਦਿੱਤੇ ਗਏ ਹੈ ਜੀ, ਜੋ ਇਹ ਚੀਜ਼ਾਂ ਲੈਣ ਦੇ ਲਈ ਸਭ ਤੋਂ ਵਧੀਆ ਰਹਿਣਾ ਹੈ ਜੀ। ਗਲਾਸ ਔਰਗੈਂਜ਼ਾ ਦੇ ਵਿੱਚ ਸੂਟ ਆ ਗਏ ਹੈ ਜੀ ਬਹੁਤ ਸੋਹਣੇ। ਇਸੇ ਤਰ੍ਹਾਂ ਦਿਖਾ ਦਿਓ। ਹਾਂ, ਆ ਡਿਜ਼ਾਈਨ ਦੇਖੋ ਜੀ, ਗਲੇ ਦਾ ਜਰਾ ਦਿਖਾਓ। ਆ ਦੇਖੋ ਜੀ ਗਲੇ ਦਾ ਡਿਜ਼ਾਈਨ ਗਲਾਸ ਔਰਗੈਂਜ਼ਾ ਤੇ। ਇਹ ਆਏਗਾ ਜੀ ਪੱਲੇ ਦਾ ਵਰਕ। ਇਹਦੇ ਡਿਜ਼ਾਈਨਿੰਗ ਬਹੁਤ ਸੁੰਦਰ ਹੈ ਜੀ। ਆ ਦੇਖੋ, ਇਹ ਬਾਹਾਂ ਦੇ ਲਈ ਡਿਜ਼ਾਈਨਿੰਗ ਹੈ, ਇਸੇ ਤਰ੍ਹਾਂ ਬਾਟਮ ਤੇ ਵੀ ਡਿਜ਼ਾਈਨਿੰਗ ਹੈ ਜੀ। ਪਿਓਰ ਦਾ ਆਏਗਾ ਜੀ ਦੁਪੱਟਾ, ਬਹੁਤ ਅੱਛੀ ਐਮਬ੍ਰੋਇਡਰੀ ਦੇ ਨਾਲ। ਸੂਟ ਦਾ ਰੇਟ ਹੈ ਸਿਰਫ ਪੰਦਰਾਂ ਸੌ ਰੁਪਿਆ ਜੀ। ਗਲਾਸ ਔਰਗੈਂਜ਼ਾ ਤੇ ਅੱਜਕੱਲ ਇਹ ਚੀਜ਼ਾਂ ਚੱਲ ਰਹੀਆਂ ਸਿਰਫ ਪੰਦਰਾਂ ਪੰਦਰਾਂ ਸੌ ਰੁਪਏ ਦੇ ਵਿੱਚ ਜੀ। ਦੇਖੋ ਚੀਜ਼ਾਂ, ਆਹੀ ਚੀਜ਼ ਬਲੈਕ ਐਮਬ੍ਰੋਇਡਰੀ ਤੇ। ਆਹ ਦੇਖੋ ਜੀ, ਗਲਾਸ ਔਰਗੈਂਜ਼ਾ, ਅੱਜਕੱਲ ਬਲੈਕ ਐਮਬ੍ਰੋਇਡਰੀ ਜੋ ਚੱਲ ਰਿਹਾ ਡਿਜ਼ਾਈਨ, ਬਾਹਾਂ ਦਾ ਡਿਜ਼ਾਈਨ ਜੀ। ਇਹ ਆ ਜਾਏਗੀ ਜੀ ਪਲੇਨ ਬਾਟਮ, ਪਿਓਰ ਦੇ ਆਣਗੇ ਜੀ ਦੁਪੱਟੇ। ਆ ਦੇਖੋ ਜੀ, ਪੰਦਰਾਂ ਪੰਦਰਾਂ ਸੌ ਰੁਪਏ ਦੇ ਵਿੱਚ। ਇਹ ਹੈ ਜੀ ਦੇ ਕਲਰ। ਇਹ ਸੀ ਜੀ ਅੱਜ ਦੀ ਵੀਡੀਓ। ਲੇਟੈਸਟ ਡਿਜ਼ਾਈਨ ਬਹੁਤ ਸੁੰਦਰ ਆ ਰਹੇ ਹੈਗੇ। ਹਾਂ, ਦਿਖਾ ਦਿਓ, ਕੋਈ ਗੱਲ ਨਹੀਂ। ਇੱਕ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਆਏ ਆ ਜੀ ਗਿਆਰਾਂ ਗਿਆਰਾਂ ਸੌ ਰੁਪਏ ਦੇ ਵਿੱਚ। ਸੂਟ ਹੈ ਬਹੁਤ ਥੋੜੇ, ਕੋਈ ਜ਼ਿਆਦਾ ਨਹੀਂ। ਔਰਗੈਂਜ਼ਾ ਤੇ ਸੂਟ ਆ ਰਿਹਾ ਪ੍ਰਿੰਟਡ। ਆ ਦੇਖੋ ਜੀ, ਤ੍ਰੇਨਮ ਦੇ ਬਹੁਤ ਅੱਛੀ ਡਿਜ਼ਾਈਨਿੰਗ, ਸਿਰਫ ਗਿਆਰਾਂ ਗਿਆਰਾਂ ਸੌ ਰੁਪਏ ਦੇ ਵਿੱਚ ਸੂਟ ਆ ਰਿਹਾ ਜੀ। ਔਰਗੈਂਜ਼ਾ ਤੇ ਪਲੇਨ ਆਏਗੀ ਬਾਟਮ, ਪ੍ਰਿੰਟ ਪਿਓਰ ਦੇ ਆਣਗੇ ਦੁਪੱਟੇ। ਆ ਦੇਖੋ ਜੀ, ਰੇਟ ਦੇਖੋ ਜੀ। ਹਾਂ, ਇੱਕ ਬੇਨਤੀ ਮੈਂ ਹਮੇਸ਼ਾ ਕਰਦਾ ਜੀ, ਉਹ ਹੁਣ ਵੀ ਕਰ ਰਿਹਾ। ਅਗਰ ਤੁਸੀਂ ਸੋਚੋ ਕਿ ਪੈਸੇ ਘਟਾ ਲਵਾਂਗੇ, ਇੱਕ ਰੁਪਿਆ ਨਹੀਂ ਘਟਣਾ। ਜੋ ਰੇਟ ਦੱਸ ਦਿੱਤੇ ਗਏ ਹੈ ਜੀ, ਇਹੀ ਲੱਗਣੇ ਹੈ। ਰਿਕੁਐਸਟ ਹੀ ਹੈ, ਨਾ ਘਟਾਉਣ ਨੂੰ ਸਾਨੂੰ ਕਹੋ, ਨਾ ਅਸੀਂ ਘਟਾਣੇ ਹੈ ਜੀ ਰੁਪਈਏ। ਨੈਕਸਟ, ਅਗਰ ਸੂਟ ਤੁਸੀਂ ਦੁਕਾਨ ਤੋਂ ਲੈ ਜਾਂਦੇ ਹੋ, ਛੇਆਂ ਦਿਨਾਂ 'ਚ ਬਦਲਣ ਆ ਰਹੇ ਹੋ, ਤਾਂ ਅਸੀਂ ਘਟਾਉਂਦੇ ਹਾਂ ਜੀ ਦਸ ਪਰਸੈਂਟ। ਅਗਰ ਛੇ ਦਿਨਾਂ ਤੋਂ ਬਾਅਦ ਆ ਰਹੇ ਹੋ, ਬਾਰਾਂ ਦਿਨਾਂ ਦੇ ਅੰਦਰ ਅੰਦਰ, ਤਾਂ ਵੀਹ ਪਰਸੈਂਟ ਕਟੌਤੀ ਲੱਗਣੀ ਹੀ ਲੱਗਣੀ ਹੈ। ਇਹ ਤੁਹਾਡਾ ਫੈਸਲਾ ਹੈ, ਤੁਸੀਂ ਸੂਟ ਪਸੰਦ ਕਰਕੇ ਲੈ ਕੇ ਜਾ ਰਹੇ ਹੋ। ਅਸੀਂ ਕਦੇ ਕਿਸੇ ਗਾਹਕ ਨੂੰ ਨਹੀਂ ਕਹਿੰਦੇ ਹਾਂ ਕਿ ਲੈ ਜਾਓ ਜਾਂ ਛੱਡ ਜਾਓ। ਇਹ ਪਲੀਜ਼ ਨੋਟ ਕਰ ਲਓ ਜੀ। ਕਈ ਵਾਰ ਗਾਹਕ ਜਦੋਂ ਸੂਟ ਬਦਲਣ ਆਉਂਦਾ, ਤਾਂ ਜਦੋਂ ਅਸੀਂ ਕਹਿੰਦੇ ਜੀ ਕਟੌਤੀ ਹੋਣੀ ਹੈ, ਤਾਂ ਉਹਨਾਂ ਦੇ ਮਨ ਨੂੰ ਦੁੱਖ ਲੱਗਦਾ। ਇਹ ਸਾਡੀ ਬੇਨਤੀ ਹੈ ਜੀ। ਧੰਨਵਾਦ। ਮੁੜ ਫੇਰ ਕੋਈ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ ਜੀ।